ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। ਇਹ ਤਿੰਨ ਸੌ ਇਕੱਤੀ ਅੰਗ ਤੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ। ਇਸ ਸ਼ਬਦ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਪਾਵਨ ਅੱਖਰੀ, ਸੁਖਮਨੀ ਸਾਹਿਬ, ਪੰਜ ਬਾਣੀਆਂ ਦੀ ਸੰਥਿਆ। ਗੌੜੀ ਝਗਰਾ ਏਕ ਨਬੇਰਹੁ ਰਾਮ। ਹੁਣ ਧਿਆਨ ਰੱਖਣਾ ਸੰਗਤ ਜੀ, ਇਹ ਨਬੇਰਹੁ ਜਿਹੜਾ ਪਾਠ ਹੈ, ਕਈ ਸੰਗਤਾਂ ਪੜ੍ਹ ਜਾਂਦੀ ਹੈ ਨਬੇਰ ਰਹੋ, ਰਹੋ, ਰਾਰਾ ਦੇ ਹਾਹੇ ਔਂਕੜ ਲਾ ਕੇ ਰਹੋ। ਇਸ ਦਾ ਜਿਹੜਾ ਸ਼ੁੱਧ ਉਚਾਰਨ ਹੈ ਨਬੇਰ, ਨਬੇਰ ਪੜ੍ਹ ਕੇ ਪੂਰਾ ਰਾਰਾ ਬੋਲ ਕੇ ਜਿਹੜਾ ਹਾਹੇ ਔਂਕੜ ਇਹ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਭਾਵ ਕਿ ਰਾਰਾ ਬੱਬੇ ਦੇ ਨਾਲ ਪੜ੍ਹਨਾ ਹੈ, ਹਾਹਾ ਕੱਲਾ ਪੜ੍ਹਨਾ ਹੈ। ਨਬੇਰ ਹੋ, ਨਬੇਰ ਹੋ, ਪਾਠ ਇਕੱਠਾ ਹੈ ਪਰ ਸੰਗਤਾਂ ਪੜ੍ਹ ਜਾਂਦੇ ਰਹੋ, ਰਹੋ ਨਹੀਂ ਪੜ੍ਹਨਾ, ਨਬੇਰ ਹੋ, ਨਬੇਰ ਹੋ, ਹਾਏ ਔਂਕੜ ਹੋ, ਹਾਹਾ ਜਿਹੜਾ ਵੱਖਰਾ ਲਾਉਣਾ ਹੈ। ਨਬੇਰ ਹੋ ਰਾਮ ਜੋ ਤੁਮ ਆਪਣੇ ਜਨ ਸੌ ਕਾਮ, ਸੌ ਪੜ੍ਹਨਾ ਸੋ ਨਹੀਂ ਕਹਿ ਦੇਣਾ। ਇੱਥੇ ਕਨੌੜੇ ਦੀ ਆਵਾਜ਼ ਉਚਾਰਨ ਕਰਨੀ ਹੈ, ਸੱਸੇ ਨੂੰ ਕਨੌੜਾ ਲੱਗਾ ਹੈ, ਸੌ ਜਨ ਸੌ ਕਾਮ ਰਹਾਉ। ਇਹੋ ਮਨ ਵੱਡਾ ਕਿ ਜਾ ਸੌ ਮਨ ਮਾਨਿਆ। ਹੁਣ ਇਹ ਸੰਗਤ ਜੀ ਧਿਆਨ ਰੱਖਣਾ ਕਿ ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਬੜਾ, ਬੜਾ ਨਹੀਂ ਪੜ੍ਹਨਾ। ਇੱਕ ਤਾਂ ਵਿਸਰਾਮ ਵੀ ਇੱਥੇ ਲਾਉਣਾ ਹੈ, ਸਾਰੇ ਵਿਸਰਾਮ ਇੱਥੇ ਆਉਣਗੇ, ਜਿੰਨੇ ਵੀ ਸ਼ਬਦ ਇਹਦੇ ਨਾਲ ਦੇ ਆਉਣਗੇ ਸਾਰੇ ਵਿਸਰਾਮ ਉੱਥੇ ਹੈ। ਪਰ ਇਸ ਦਾ ਜਿਹੜਾ ਉਚਾਰਨ ਹੈ ਬੜਾ ਨਹੀਂ ਪੜ੍ਹਨਾ, ਪੋਲਾ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਇਹੋ ਮਨ ਵੱਡਾ, ਅਧਕ ਲਾ ਕੇ ਬੋਲਣਾ, ਕੱਸ ਕੇ ਬੋਲਣਾ ਹੈ ਵੱਡਾ। ਕਿਉਂਕਿ ਆਮ ਹੀ ਸੁਣੀਦਾ ਹੈ, ਬਹੁਤੇ ਗ੍ਰੰਥੀ ਸਿੰਘ ਵੀਰ ਭਰਾ ਵੀ ਇੱਥੇ ਗਲਤੀ ਕਰ ਜਾਂਦੇ ਨੇ, ਬੜਾ ਕਹਿ ਜਾਂਦੇ ਨੇ, ਇਹੋ ਮਨ ਬੜਾ, ਪੋਲਾ ਨਹੀਂ ਪੜ੍ਹਨਾ, ਕੱਸ ਕੇ ਕਹਿਣਾ ਵੱਡਾ। ਇਹੋ ਮਨ ਵੱਡਾ ਕਿ ਜਾ ਸੋ ਮਨ ਮਾਨਿਆ, RAM ਵੱਡਾ ਕਹਿ ਰਾਮਹਿ ਜਾਣਿਆ। ਕਹਿ ਦਲਾਵਾਂ ਲੱਗੀਆਂ, ਕੇ ਨਹੀਂ ਪੜ੍ਹ ਦੇਣਾ, ਕਹਿ ਪੜ੍ਹਨਾ। ਬ੍ਰਹਮਾ ਵੱਡਾ ਕੇ ਜਾਸ ਉਪਾਇਆ, ਵੇਦ ਵੱਡਾ, ਸਾਰੇ ਵਿਸਰਾਮ ਵੱਡੇ ਤੇ ਲਾਉਣੇ। ਵੇਦ ਵੱਡਾ ਕਿ ਜਹਾਂ ਤੇ ਆਇਆ, ਜਹਾਂ ਤੇ ਆਇਆ ਵੱਖਰਾ ਵੱਖਰਾ। ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਹੁਣ ਧਿਆਨ ਰੱਖਣਾ, ਤੀਰਥ ਵੱਡਾ ਇੱਥੇ ਵਿਸਰਾਮ ਲਾਤਾ ਕਿ ਹਰ ਕਾ, ਹਰ ਕਾ ਨਹੀਂ ਕਹਿ ਦੇਣਾ, ਹਰ ਕਾ ਵੱਖਰਾ ਵੱਖਰਾ ਪਾਠ ਹੈ ਸਾਰੇ। ਤੀਰਥ ਵੱਡਾ ਕਿ ਹਰ ਕਾ ਦਾਸ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।